ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। Trump ਦੇ immigration ਛਾਪਿਆਂ ਅੱਗੇ ਹਜ਼ਾਰਾਂ ਪੰਜਾਬੀਆਂ ਦੇ ਹੌਸਲੇ ਪਸਤ ਹੋ ਚੁੱਕੇ ਨੇ ਤੇ ਹੁਣ ਉਹਨਾਂ ਨੇ ਅਮਰੀਕਾ 'ਚੋਂ ਜੁੱਲੀ-ਬਿਸਤਰਾ ਗੋਲ ਕਰਨਾ ਸ਼ੁਰੂ ਕਰ ਦਿੱਤਾ ਹੈ। ਹਰ ਵੇਲੇ ਮਨ 'ਚ ਡਰ ਲੈ ਕੇ ਜਿਊਣਾ ਸੌਖਾ ਨਹੀਂ, ਜਿਸ ਨੂੰ ਵੇਖਦਿਆਂ ਕੁਝ ਟੋਲੀਆਂ ਕੈਨੇਡਾ ਦਾ ਬਾਰਡਰ ਟੱਪਣ ਦੀ ਯੋਜਨਾ ਬਣਾ ਰਹੀਆਂ ਨੇ। ਪ੍ਰਾਪਤ ਜਾਣਕਾਰੀ ਮੁਤਾਬਕ ਇਕੱਲੇ ਕੈਲੀਫੋਰਨੀਆ ਸੂਬੇ ਤੋਂ ਅਗਸਤ ਅਤੇ ਸਤੰਬਰ ਮਹੀਨੇ ਦੌਰਾਨ ਤਕਰੀਬਨ 3400 ਪ੍ਰਵਾਸੀ ਭਾਰਤ ਦਾ ਜਹਾਜ਼ ਚੜ੍ਹ ਗਏ ਤੇ ਆਉਣ ਵਾਲੇ ਦਿਨਾਂ 'ਚ ਇਹ ਅੰਕੜਾ ਕਈ ਗੁਣਾ ਵੱਧ ਸਕਦਾ ਹੈ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਤੋਂ ਸੰਕੇਤ ਆਉਣੇ ਸ਼ੁਰੂ ਹੋ ਚੁੱਕੇ ਨੇ ਕਿ ਅਸਾਈਲਮ ਕਲੇਮਜ਼ ਵਿੱਚੋਂ ਸਿਰਫ ਚੋਣਵੀਆਂ ਅਰਜ਼ੀਆਂ ਤੇ ਵਿਚਾਰ ਹੋਵੇਗਾ ਤੇ ਜ਼ਿਆਦਾਤਰ ਰੱਦ ਕੀਤੀਆਂ ਜਾ ਸਕਦੀਆਂ ਨੇ। ਗੈਰਕਾਨੂੰਨੀ ਤਰੀਕੇ ਨਾਲ ਬਾਰਡਰ ਪਾਰ ਕਰਨ ਵਾਲਿਆਂ ਉੱਤੇ ਸਭ ਤੋਂ ਵੱਧ ਮਾਰ ਪਵੇਗੀ, ਪਰ ਵਿਜ਼ਟਰ ਵੀਜ਼ਾ ਤੇ ਅਮਰੀਕਾ ਪੁੱਜਣ ਮਗਰੋਂ ਪਨਾਹ ਦਾ ਦਾਅਵਾ ਕਰਨ ਵਾਲਿਆਂ ਨੂੰ ਰਾਹਤ ਮਿਲ ਸਕਦੀ ਹੈ। immigration ਵਕੀਲ ਜਸਪ੍ਰੀਤ ਸਿੰਘ ਨੇ ਭਾਈ ਅਮਰਜੀਤ ਸਿੰਘ ਦੀ ਮਿਸਾਲ ਦਿੱਤੀ, ਜਿਨ੍ਹਾਂ ਦਾ ਗ੍ਰੀਨ ਕਾਰਡ ਰੱਦ ਕਰ ਦਿੱਤਾ ਗਿਆ ਤੇ ਹੁਣ ਉਹ ਅਮਰੀਕਾ ਛੱਡ ਰਹੇ ਨੇ। ਦੂਜੇ ਪਾਸੇ ਸਿਰਫ ਅਸਾਈਲਮ ਕਲੇਮ ਤੇ ਵਰਕ ਪਰਮਿਟ ਹਾਸਲ ਕਰਨ ਵਾਲਿਆਂ ਦੀ ਗਿਣਤੀ ਹਜ਼ਾਰਾਂ 'ਚ ਹੈ ਤੇ ਉਹਨਾਂ ਵਾਸਤੇ ਅਮਰੀਕਾ 'ਚ ਜ਼ਿੰਦਗੀ ਲੰਘਾਉਣੀ ਬੇਹੱਦ ਮੁਸ਼ਕਲ ਹੋਵੇਗੀ। ਇਹਨਾਂ ਹਾਲਾਤਾਂ ਨੂੰ ਵੇਖਦਿਆਂ ਪੰਜਾਬੀ ਵਾਪਸੀ ਕਰਨ ਜਾਂ ਕੈਨੇਡਾ 'ਚ ਦਾਖਲ ਹੋਣ ਤੋਂ ਸਿਵਾਏ ਕੋਈ ਰਾਹ ਨਹੀਂ ਦੇਖ ਰਿਹਾ। ਇਸੇ ਦੌਰਾਨ H1-B visa ਤੇ ਅਮਰੀਕਾ 'ਚ ਕਦਮ ਰੱਖਦਿਆਂ ਲੱਖਾਂ ਡਾਲਰ ਦੀ ਕਮਾਈ ਕਰਨ ਵਾਲਿਆਂ ਨੇ ਵੀ ਦੱਖਣ ਭਾਰਤ ਦੇ ਸ਼ਹਿਰਾਂ 'ਚ ਵਸੇਬੇ ਦਾ ਰਾਹ ਤਲਾਸ਼ਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਗ੍ਰੀਨ ਕਾਰਡ ਦੇ ਰਾਹ ਬੰਦ ਹੋ ਚੁੱਕੇ ਨੇ। ਘੱਟੋ-ਘੱਟ 2028 ਤੱਕ ਭਾਰਤੀ ਲੋਕ ਗ੍ਰੀਨ ਕਾਰਡ ਲਾਟਰੀ 'ਚ ਸ਼ਾਮਲ ਨਹੀਂ ਹੋ ਸਕਦੇ। immigration ਨਿਯਮਾਂ ਮੁਤਾਬਕ ਜਿਹੜੇ ਮੁਲਕ ਤੋਂ ਪਿਛਲੇ 5 ਸਾਲ ਦੌਰਾਨ 50,000 ਤੋਂ ਵੱਧ ਪ੍ਰਵਾਸੀ ਅਮਰੀਕਾ ਪੁੱਜੇ ਹੋਣ, ਉਸ ਮੁਲਕ ਨੂੰ ਲਾਟਰੀ 'ਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਅੰਕੜਿਆਂ ਤੇ ਝਾਤ ਮਾਰੀ ਜਾਵੇ ਤਾਂ 2021 'ਚ 93,450 ਭਾਰਤੀਆਂ ਨੇ ਅਮਰੀਕਾ ਪ੍ਰਵਾਸ ਕੀਤਾ ਤੇ 2022 'ਚ ਇਹ ਅੰਕੜਾ ਵੱਧ ਕੇ 1,27,000 ਹੋ ਗਿਆ। 2023 ਦੌਰਾਨ 78,000 ਪ੍ਰਵਾਸੀਆਂ ਨੇ ਕੰਮਕਾਜ ਦੇ ਮਕਸਦ ਨਾਲ ਅਮਰੀਕਾ ਦੀ ਧਰਤੀ ਤੇ ਕਦਮ ਰੱਖਿਆ। ਗੈਰਕਾਨੂੰਨੀ ਤਰੀਕੇ ਨਾਲ ਅਮਰੀਕਾ ਦਾਖਲ ਹੋਣ ਵਾਲਿਆਂ ਦਾ ਅੰਕੜਾ 20,000 ਤੋਂ ਉੱਤੇ ਰਿਹਾ ਤੇ ਹੁਣ Deportation ਦਾ ਸਭ ਤੋਂ ਵੱਧ ਖਤਰਾ ਇਹਨਾਂ ਉੱਪਰ ਹੀ ਮੰਡਰਾ ਰਿਹਾ ਹੈ। immigration ਮਾਹਿਰਾਂ ਮੁਤਾਬਕ ਅਮਰੀਕਾ 'ਚ ਪੱਕੇ ਹੋਣ ਦੇ ਰਾਹ ਪਹਿਲਾਂ ਹੀ ਘੱਟ ਸਨ ਤੇ ਹੁਣ ਵਿਆਹ ਤੋਂ ਇਲਾਵਾ ਹੋਰ ਕੋਈ ਵੀ ਰਾਹ ਭਾਰਤੀਆਂ ਨੂੰ ਰਾਸ ਨਹੀਂ ਆ ਰਿਹਾ, ਜਦਕਿ ਇਸ ਤੋਂ ਪਹਿਲਾਂ ਫੈਮਿਲੀ ਸਪਾਂਸਰਸ਼ਿਪ ਅਤੇ ਮਨੁੱਖਤਾ ਦੇ ਆਧਾਰ ਤੇ ਮੁਲਕ 'ਚ ਪਨਾਹ ਹਾਸਲ ਕਰਨ 'ਚ ਜ਼ਿਆਦਾ ਦਿੱਕਤਾਂ ਨਹੀਂ ਸਨ ਆਉਂਦੀਆਂ। ਅਮਰੀਕਾ 'ਚ Shutdown ਦੀ ਪਰਵਾਹ ਨਾ ਕਰਦਿਆਂ immigration ਐਂਡ ਕਸਟਮਜ਼ ਐਨਫੋਰਸਮੈਂਟ ਵਾਲਿਆਂ ਦੇ ਛਾਪੇ ਜਾਰੀ ਨੇ ਤੇ ਕੋਕੀਨ ਤਸਕਰੀ ਦੇ ਮਾਮਲੇ 'ਚ ਦੋਸ਼ੀ ਠਹਿਰਾਏ ਜਾ ਚੁੱਕੇ ਵਰਿੰਦਰ ਸਿੰਘ ਨੂੰ ਕਾਬੂ ਕੀਤਾ ਗਿਆ ਹੈ। ਸਹਾਇਕ ਗ੍ਰਹਿ ਸੁਰੱਖਿਆ ਮੰਤਰੀ ਟ੍ਰੀਸ਼ੀਆ ਮੈਕਲਾਫਲਿਨ ਨੇ ਕਿਹਾ ਹੈ ਕਿ ਡੈਮੋਕ੍ਰੈਟਿਕ ਪਾਰਟੀ ਵੱਲੋਂ ਥੋਪੇ Shutdown ਦੇ ਬਾਵਜੂਦ ਅਪਰਾਧਕ ਪਿਛੋਕੜ ਵਾਲੇ ਪ੍ਰਵਾਸੀਆਂ ਦੀ ਫੜੋ-ਫੜੀ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਸ਼ਹਿਰਾਂ ਦੀਆਂ ਗਲੀਆਂ 'ਚੋਂ ਨਸ਼ਾ ਤਸਕਰ, ਬਲਾਤਕਾਰੀ ਅਤੇ ਹੋਰ ਖਤਰਨਾਕ ਮੁਜਰਮ ਦੂਰ ਕੀਤੇ ਜਾ ਰਹੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਵਰਿੰਦਰ ਸਿੰਘ ਨੂੰ ਮੈਸਾਚਿਊਸੇਟਸ ਦੇ ਬੋਸਟਨ ਵਿਖੇ 5 ਕਿਲੋ ਕੋਕੀਨ ਸਣੇ ਗ੍ਰਿਫਤਾਰ ਕੀਤਾ ਗਿਆ ਸੀ। ਵਰਿੰਦਰ ਸਿੰਘ ਤੋਂ ਇਲਾਵਾ ICE ਦੀ ਨਿਊਯਾਰਕ ਇਕਾਈ ਵੱਲੋਂ ਐਕਵਾਡੋਰ ਦੇ ਡਾਰਵਿਨ ਗੋਂਜ਼ਾਲੇਜ਼, ਮੈਕਸੀਕੋ ਦੇ ਕਾਰਡੇਨਜ਼ ਰੋਡਰਿਗਜ਼ ਅਤੇ ਮੈਕਸੀਕੋ ਦੇ ਹੀ ਐਡਲਬਰਟੋ ਰਿਨਕੌਨ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਨੂੰ ਨਸ਼ਾ ਤਸਕਰੀ ਤੋਂ ਲੈ ਕੇ ਬਲਾਤਕਾਰ ਤੱਕ ਦਾ ਦੋਸ਼ੀ ਕਰਾਰ ਦਿੱਤਾ ਗਿਆ। DHS ਨੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ Trump ਸਰਕਾਰ ਦੇ ਪਹਿਲੇ 7 ਮਹੀਨੇ ਦੌਰਾਨ ਵੱਖ-ਵੱਖ ਨੀਤੀਆਂ ਰਾਹੀਂ ਟੈਕਸ ਪੇਅਰਸ ਦੇ 13.2 ਅਰਬ ਡਾਲਰ ਬਚਾਏ ਗਏ। ਰੋਜ਼ਾਨਾ 50 ਮਿਲੀਅਨ ਡਾਲਰ ਦੀ ਬਚਤ ਕਰਨ ਦੇ ਯਤਨ ਕੀਤੇ ਜਾ ਰਹੇ ਨੇ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵੱਡੇ ਪੱਧਰ ਤੇ ਡਿਪੋਰਟ ਕੀਤਾ ਜਾ ਰਿਹਾ ਹੈ। ਉਧਰ ICE ਨੇ ਦਾਅਵਾ ਕੀਤਾ ਹੈ ਕਿ 1 ਅਕਤੂਬਰ 2024 ਤੋਂ 20 ਸਤੰਬਰ 2025 ਦਰਮਿਆਨ 3,19,980 ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਗਿਆ, ਪਰ ਇਸ ਅੰਕੜੇ 'ਚ ਕਸਟਮਜ਼ ਐਂਡ ਬਾਰਡਰ ਪ੍ਰੋਟੈਕਸ਼ਨ ਵੱਲੋਂ ਕੱਢੇ ਗਏ ਪ੍ਰਵਾਸੀਆਂ ਦੀ ਗਿਣਤੀ ਸ਼ਾਮਲ ਨਹੀਂ ਹੈ। ਗ੍ਰਹਿ ਸੁਰੱਖਿਆ ਮੰਤਰੀ ਕ੍ਰਿਸਟੀ ਨੋਏਮ ਮੁਤਾਬਕ Trump ਸਰਕਾਰ ਦੇ ਸੱਤਾ 'ਚ ਆਉਣ ਮਗਰੋਂ 22 ਲੱਖ ਤੋਂ ਵੱਧ ਗੈਰਕਾਨੂੰਨੀ ਪ੍ਰਵਾਸੀ ਖੁਦ ਅਮਰੀਕਾ ਛੱਡ ਗਏ ਜਾਂ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ। ਅਮਰੀਕਾ ਦੇ ਵਰਜੀਨੀਆ 'ਚ ਕਰੀਬ ਇੱਕ ਦਰਜਨ ਪ੍ਰਵਾਸੀ 11 ਅਕਤੂਬਰ ਨੂੰ ਇਮੀਗ੍ਰੇਸ਼ਨ ਦਫ਼ਤਰ ਪਹੁੰਚਣ ਤੋਂ ਪਹਿਲਾਂ ਬਹੁਤ ਖੁਸ਼ ਸਨ ਕਿ ਉਹ ਆਖਿਰ ਨਾਗਰਿਕਤਾ ਲਈ ਅੰਤਿਮ ਪੜਾਅ ਪਾਰ ਕਰਨ ਤੋਂ ਬਾਅਦ ਅਮਰੀਕੀ ਨਾਗਰਿਕ ਬਣ ਜਾਣਗੇ। ਪਰ ਅਮਰੀਕਾ ਦੀ ਵਫ਼ਾਦਾਰੀ ਦੀ ਸਹੁੰ ਚੁੱਕਣ ਗਏ ਇਹਨਾਂ ਲੋਕਾਂ ਨੂੰ ਅਚਾਨਕ ਪਤਾ ਲੱਗਾ ਕਿ ਸਹੁੰ ਚੁੱਕ ਸਮਾਗਮ ਅਮਰੀਕਾ 'ਚ ਚੱਲ ਰਿਹਾ Shutdown ਕਾਰਨ ਰੱਦ ਕਰ ਦਿੱਤਾ ਗਿਆ ਹੈ। ਅਮਰੀਕੀ ਸਰਕਾਰ ਨੂੰ ਚਲਾਉਣ ਲਈ ਹਰ ਸਾਲ ਇੱਕ ਬਜਟ ਪਾਸ ਕਰਨਾ ਪੈਂਦਾ ਹੈ। ਜੇਕਰ ਸੈਨੇਟ ਅਤੇ ਹਾਊਸ ਫੰਡਿੰਗ ਬਿੱਲ ਤੇ ਅਸਹਿਮਤ ਹੁੰਦੇ ਨੇ ਤਾਂ ਸਰਕਾਰੀ ਏਜੰਸੀਆਂ ਦੇ ਕਰਮਚਾਰੀਆਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਜਾ ਸਕਦੀਆਂ। ਨਤੀਜੇ ਵਜੋਂ ਗੈਰ ਜ਼ਰੂਰੀ ਸੇਵਾਵਾਂ ਤੇ ਦਫ਼ਤਰ ਬੰਦ ਹੋ ਜਾਂਦੇ ਨੇ। ਇਸੇ ਨੂੰ ਫੈਡਰਲ Shutdown ਕਿਹਾ ਜਾਂਦਾ ਹੈ। ਸ਼ਨੀਵਾਰ ਨੂੰ ਵਾਪਸ ਪਰਤੇ ਕੁਝ ਲੋਕਾਂ ਨੇ ਕਾਗਜ਼ੀ ਕਾਰਵਾਈਆਂ ਤੇ ਇੰਟਰਵਿਊ ਦੇ ਇੰਤਜ਼ਾਰ 'ਚ ਕਈ ਸਾਲ ਬਿਤਾਏ ਸਨ। ਉਹਨਾਂ ਨੇ ਨਾਗਰਿਕਤਾ ਟੈਸਟ ਦੀ ਤਿਆਰੀ ਵੀ ਕੀਤੀ ਸੀ। ਕਈਆਂ ਕੋਲ ਇੱਕ ਦਹਾਕੇ ਤੋਂ ਗ੍ਰੀਨ ਕਾਰਡ ਵੀ ਸੀ, ਪਰ ਹੁਣ ਉਹ ਦੁਚਿੱਤੀ 'ਚ ਫਸੇ ਹੋਏ ਨੇ। ਇਹਨਾਂ ਵਿੱਚੋਂ ਇੱਕ ਆਦਮੀ ਨੇ ਆਪਣੇ ਪਰਿਵਾਰ ਨੂੰ ਅਮਰੀਕੀ ਨਾਗਰਿਕ ਬਣਨ ਦੇ ਆਪਣੇ ਆਖਰੀ ਕਦਮ ਦਾ ਜਸ਼ਨ ਮਨਾਉਣ ਲਈ ਲੋਕਾਂ ਨੂੰ ਇਕੱਠਾ ਵੀ ਕੀਤਾ ਹੋਇਆ ਸੀ, ਪਰ ਹੁਣ ਉਹ ਚਿੰਤਿਤ ਨੇ ਕਿ ਅੱਗੇ ਕੀ ਕੀਤਾ ਜਾਵੇ। ਅਮਰੀਕਾ 'ਚ ਰਾਸ਼ਟਰਪਤੀ Donald Trump ਦੀਆਂ ਪ੍ਰਵਾਸ ਪ੍ਰਤੀ ਸਖਤ ਨੀਤੀਆਂ ਕਾਰਨ ਪ੍ਰਵਾਸੀਆਂ ਲਈ ਅਮਰੀਕੀ ਨਾਗਰਿਕਤਾ ਲੈਣ ਦਾ ਸੁਪਨਾ ਦੂਰ ਦੀ ਕੌਡੀ ਬਣਦਾ ਜਾ ਰਿਹਾ ਹੈ। ਅਮਰੀਕਾ ਨੇ ਵਿੱਤੀ ਸਾਲ 2024 ਦੌਰਾਨ ਸੰਯੁਕਤ ਰਾਜ ਅਮਰੀਕਾ ਤੇ ਦੁਨੀਆ ਭਰ 'ਚ ਰੱਖੇ ਨੈਚੁਰਲਾਈਜੇਸ਼ਨ ਸਮਾਗਮਾਂ ਦੌਰਾਨ 8,18,500 ਨਵੇਂ ਲੋਕਾਂ ਨੂੰ ਨਾਗਰਿਕ ਬਣਾਇਆ। ਹਾਲਾਂਕਿ ਇਹ ਪਿਛਲੇ ਸਾਲ ਨਾਲੋਂ 7% ਦੀ ਕਮੀ ਹੈ, ਪਰ 3 ਸਾਲਾਂ ਦੌਰਾਨ 2.6 ਮਿਲੀਅਨ ਤੋਂ ਵੱਧ ਨਵੇਂ ਨਾਗਰਿਕ ਬਣੇ ਨੇ। USCIC ਦੇ ਅੰਕੜਿਆਂ ਮੁਤਾਬਕ ਵਿੱਤੀ ਸਾਲ 2024 ਦੌਰਾਨ ਅਮਰੀਕਾ ਦੀ ਨਾਗਰਿਕਤਾ ਲੈਣ ਵਾਲਿਆਂ 'ਚ ਮੈਕਸੀਕੋ 1,07,700 ਲੋਕਾਂ ਨਾਲ ਪਹਿਲੇ ਨੰਬਰ ਤੇ, ਭਾਰਤ 49,700 ਨਾਲ ਦੂਜੇ ਨੰਬਰ ਉੱਪਰ, ਫਿਲੀਪੀਨਜ਼ 41,200 ਲੋਕਾਂ ਨਾਲ ਤੀਜੇ ਨੰਬਰ ਤੇ ਹੈ। US Citizenship and Immigration Services the website ਮੁਤਾਬਕ ਵਿਦੇਸ਼ 'ਚ ਜੰਮਿਆ ਇਨਸਾਨ 18 ਸਾਲ ਦੀ ਉਮਰ ਤੋਂ ਬਾਅਦ N400 form ਭਰ ਕੇ ਅਮਰੀਕਾ ਦੀ ਨਾਗਰਿਕਤਾ ਲਈ ਬੇਨਤੀ ਪੱਤਰ ਯਾਨੀ ਕਿ ਨੈਚੁਰਲਾਈਜੇਸ਼ਨ ਦੀ ਅਰਜ਼ੀ ਦੇ ਸਕਦਾ ਹੈ। ਇਸ ਦੇ ਨਾਲ ਹੀ ਜੋ ਵਿਅਕਤੀ 5 ਸਾਲ ਤੱਕ ਅਮਰੀਕਾ 'ਚ ਕਾਨੂੰਨ ਦੀ ਪਾਲਣਾ ਕਰਦੇ ਹੋਏ ਰਹਿ ਰਿਹਾ ਹੈ, ਤਾਂ ਉਹ ਵੀ ਨਾਗਰਿਕਤਾ ਲਈ ਬੇਨਤੀ ਪੱਤਰ ਦੇ ਸਕਦਾ ਹੈ। ਅਮਰੀਕੀ ਰਾਸ਼ਟਰਪਤੀ Donald Trump ਨੇ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਨਾਲ ਵਾਈਟ ਹਾਊਸ 'ਚ ਹੋਈ ਲੰਬੀ ਮੁਲਾਕਾਤ ਤੋਂ ਬਾਅਦ ਕੀਵ ਅਤੇ ਮਾਸਕੋ ਦੋਵਾਂ ਨੂੰ ਆਪਣੀ ਜੰਗ ਖਤਮ ਕਰਨ ਤੇ ਜਿੱਥੇ ਹਨ ਉੱਥੇ ਹੀ ਰੁਕਣ ਦੀ ਅਪੀਲ ਕੀਤੀ ਹੈ। Trump ਨੇ ਕਿਹਾ ਕਿ ਜੰਗ 'ਚ ਕਾਫੀ ਖੂਨ ਵਹਾਇਆ ਜਾ ਚੁੱਕਾ ਹੈ ਤੇ ਦੋਵਾਂ ਨੂੰ ਜਿੱਤ ਦਾ ਦਾਅਵਾ ਕਰਨ ਦੇਣਾ ਚਾਹੀਦਾ ਹੈ। Trump ਨੇ ਇਹ ਸੰਕੇਤ ਵੀ ਦਿੱਤਾ ਕਿ ਮਾਸਕੋ ਨੂੰ ਉਹ ਖੇਤਰ ਆਪਣੇ ਰੱਖਣੇ ਚਾਹੀਦੇ ਨੇ ਜੋ ਉਸਨੇ ਕੀਵ ਤੋਂ ਕਬਜ਼ੇ 'ਚ ਲਏ ਨੇ, ਇਹ ਕਹਿੰਦੇ ਹੋਏ ਕਿ ਜਿੱਥੇ ਵੀ ਜੰਗ ਦੀ ਲਾਈਨ ਹੈ, ਤੁਸੀਂ ਉਸ ਮੁਤਾਬਕ ਚੱਲੋ। ਜ਼ੈਲੈਂਸਕੀ ਨੇ Trump ਦੀ ਟਿੱਪਣੀ ਤੇ ਸਿੱਧਾ ਜਵਾਬ ਦੇਣ ਤੋਂ ਬਚਦੇ ਹੋਏ ਕਿਹਾ ਕਿ ਰਾਸ਼ਟਰਪਤੀ ਸਹੀ ਨੇ, ਸਾਨੂੰ ਜਿੱਥੇ ਹਾਂ ਉੱਥੇ ਹੀ ਰੁਕਣਾ ਪਵੇਗਾ ਤੇ ਫਿਰ ਗੱਲ ਕਰਨੀ ਹੋਵੇਗੀ। ਇਸ ਤੋਂ ਇਲਾਵਾ Trump ਨੇ ਜ਼ੈਲੈਂਸਕੀ ਨੂੰ ਸੰਕੇਤ ਦਿੱਤਾ ਕਿ ਉਹ ਯੂਕਰੇਨ ਨੂੰ ਲੰਬੀ ਰੇਂਜ ਦੀਆਂ ਟੌਮਹੌਕ ਮਿਜ਼ਾਈਲਾਂ ਵੇਚਣ ਦੇ ਹੱਕ 'ਚ ਨਹੀਂ ਹਨ। ਯੂਕਰੇਨੀ ਮੰਨਦੇ ਨੇ ਕਿ ਇਹ ਹਥਿਆਰ ਪੁਤਿਨ ਨੂੰ ਗੱਲਬਾਤ ਦੀ ਮੇਜ਼ ਤੇ ਲਿਆਉਣ 'ਚ ਮਹੱਤਵਪੂਰਨ ਸਾਬਤ ਹੋ ਸਕਦੇ ਨੇ। Trump ਨੇ ਆਪਣੀ ਝਿਜਕ ਦਾ ਕਾਰਨ ਦੱਸਦੇ ਹੋਏ ਕਿਹਾ ਕਿ ਮੇਰੀ ਇਹ ਜ਼ਿੰਮੇਵਾਰੀ ਵੀ ਹੈ ਕਿ ਅਸੀਂ ਇੱਕ ਦੇਸ਼ ਵਜੋਂ ਪੂਰੀ ਤਰ੍ਹਾਂ ਸਟਾਕ 'ਚ ਹੋਈਏ। ਜ਼ੈਲੈਂਸਕੀ ਨੇ ਕਿਹਾ ਕਿ ਸਾਨੂੰ ਟੌਮਹੌਕ ਦੀ ਲੋੜ ਹੈ। ਇਹ ਰੁਖ ਪੁਤਿਨ ਨਾਲ ਹੋਈ ਇੱਕ ਲੰਬੀ ਫੋਨ ਕਾਲ ਤੋਂ ਬਾਅਦ ਬਦਲਿਆ। Trump ਨੇ ਐਲਾਨ ਕੀਤਾ ਕਿ ਉਹ ਆਉਣ ਵਾਲੇ ਹਫ਼ਤਿਆਂ 'ਚ ਬੁਡਾਪੇਸਟ, ਹੰਗਰੀ 'ਚ ਰੂਸੀ ਨੇਤਾ ਪੁਤਿਨ ਨਾਲ ਮੁਲਾਕਾਤ ਕਰਨ ਦੀ ਯੋਜਨਾ ਬਣਾ ਰਹੇ ਨੇ। Trump ਨੇ ਸੰਕੇਤ ਦਿੱਤਾ ਕਿ ਦੋਵਾਂ ਧਿਰਾਂ ਦੇ ਨੇਤਾਵਾਂ ਦਰਮਿਆਨ ਡਬਲ ਮੀਟਿੰਗ ਗੱਲਬਾਤ ਲਈ ਸਭ ਤੋਂ ਵਧੀਆ ਵਿਕਲਪ ਹੋ ਸਕਦੀ ਹੈ, ਕਿਉਂਕਿ ਇਹ ਦੋਵੇਂ ਨੇਤਾ ਇੱਕ ਦੂਜੇ ਨੂੰ ਪਸੰਦ ਨਹੀਂ ਕਰਦੇ। ਰਾਸ਼ਟਰਪਤੀ Donald Trump ਨੇ ਸ਼ੁੱਕਰਵਾਰ ਨੂੰ 1 ਨਵੰਬਰ ਤੋਂ ਲਾਗੂ ਹੋਣ ਵਾਲੇ ਆਯਾਤ ਕੀਤੇ ਦਰਮਿਆਨੇ ਅਤੇ ਭਾਰੀ ਟਰੱਕਾਂ ਅਤੇ ਉਹਨਾਂ ਦੇ ਪੁਰਜ਼ਿਆਂ ਤੇ 25% ਦਾ ਨਵਾਂ ਟੈਰਿਫ ਲਗਾਉਣ ਦਾ ਆਦੇਸ਼ ਦਿੱਤਾ ਹੈ। ਆਯਾਤ ਕੀਤੀਆਂ ਬੱਸਾਂ ਤੇ ਵੀ 10% ਟੈਰਿਫ ਲਗਾਇਆ ਜਾਵੇਗਾ। ਅਧਿਕਾਰੀਆਂ ਦੇ ਅਨੁਸਾਰ ਇਹ ਟੈਰਿਫ ਰਾਸ਼ਟਰੀ ਸੁਰੱਖਿਆ ਦੇ ਆਧਾਰ ਤੇ ਲਗਾਏ ਜਾ ਰਹੇ ਨੇ ਤੇ ਇਹਨਾਂ ਦਾ ਉਦੇਸ਼ ਹੋਰ ਆਟੋ ਉਤਪਾਦਨ ਨੂੰ ਅਮਰੀਕਾ 'ਚ ਤਬਦੀਲ ਕਰਨਾ ਹੈ। ਹਾਲਾਂਕਿ ਇਹ ਮੈਕਸੀਕੋ ਲਈ ਇੱਕ ਵੱਡਾ ਝਟਕਾ ਹੋ ਸਕਦਾ ਹੈ, ਜੋ ਕਿ ਅਮਰੀਕਾ 'ਚ ਦਰਮਿਆਨੇ ਤੇ ਭਾਰੀ ਟਰੱਕਾਂ ਦਾ ਸਭ ਤੋਂ ਵੱਡਾ ਨਿਰਯਾਤਕ ਹੈ। Trump ਦੇ ਹੁਕਮ ਦੇ ਅਨੁਸਾਰ ਅਮਰੀਕੀ ਵਾਹਨ ਨਿਰਮਾਤਾ 2030 ਤੱਕ ਅਮਰੀਕਾ 'ਚ ਇਕੱਠੇ ਕੀਤੇ ਵਾਹਨਾਂ ਲਈ ਸੁਝਾਏ ਗਏ ਪ੍ਰਚੂਨ ਮੁੱਲ ਦਾ 3.75% ਕ੍ਰੈਡਿਟ ਪ੍ਰਾਪਤ ਕਰ ਸਕਦੇ ਨੇ। ਇਹ ਕ੍ਰੈਡਿਟ ਆਯਾਤ ਕੀਤੇ ਪੁਰਜ਼ਿਆਂ ਤੇ ਟੈਰਿਫ ਦੀ ਲਾਗਤ ਨੂੰ ਪੂਰਾ ਕਰਨ 'ਚ ਮਦਦ ਕਰੇਗਾ। ਇਸੇ ਤਰ੍ਹਾਂ ਅਮਰੀਕੀ ਇੰਜਣ ਨਿਰਮਾਣ ਅਤੇ ਅਮਰੀਕੀ ਦਰਮਿਆਨੇ ਤੇ ਭਾਰੀ ਟਰੱਕ ਉਤਪਾਦਨ ਲਈ 3.75% ਕ੍ਰੈਡਿਟ ਵਧਾਇਆ ਗਿਆ ਹੈ।
ਨਵੇਂ ਟੈਰਿਫ ਸ਼੍ਰੇਣੀ 3 ਤੋਂ ਸ਼੍ਰੇਣੀ 8 ਤੱਕ ਦੇ ਸਾਰੇ ਟਰੱਕਾਂ ਨੂੰ ਕਵਰ ਕਰਦੇ ਨੇ। ਇਹਨਾਂ ਵਿੱਚ ਵੱਡੇ pickup truck, moving truck, cargo truck, dump truck ਅਤੇ 18 ਪਹੀਏ ਟਰੈਕਟਰ ਸ਼ਾਮਲ ਨੇ। Trump ਨੇ ਕਿਹਾ ਕਿ ਇਹ ਕਦਮ ਅਮਰੀਕੀ ਨਿਰਮਾਤਾਵਾਂ ਨੂੰ ਅਣਉਚਿਤ ਵਿਦੇਸ਼ੀ ਮੁਕਾਬਲੇ ਤੋਂ ਬਚਾਉਣ ਲਈ ਚੁੱਕਿਆ ਗਿਆ ਹੈ। ਇਸ ਫੈਸਲੇ ਨਾਲ ਪੈਕਾਰ ਦੀ ਮਲਕੀਅਤ ਵਾਲੇ ਪੀਟਰਬਿਲਟ ਅਤੇ ਕੈਨਵਰਥ ਡੈਮਲਰ ਟਰੱਕ ਦੀ ਮਲਕੀਅਤ ਵਾਲੇ ਫਰੇਟਲਾਈਨਰ ਵਰਗੀਆਂ ਕੰਪਨੀਆਂ ਨੂੰ ਫਾਇਦਾ ਹੋਵੇਗਾ। ਯੂਐਸ ਚੈਂਬਰ ਆਫ ਕਾਮਰਸ ਨੇ ਪਹਿਲਾਂ Trump ਨੂੰ ਟਰੱਕਾਂ ਤੇ ਨਵੇਂ ਟੈਰਿਫ ਨਾ ਲਾਉਣ ਦੀ ਅਪੀਲ ਕੀਤੀ ਸੀ। ਉਹਨਾਂ ਕਿਹਾ ਕਿ ਚੋਟੀ ਦੇ 5 ਆਯਾਤ ਸਰੋਤ ਮੈਕਸੀਕੋ, ਕੈਨੇਡਾ, ਜਾਪਾਨ, ਜਰਮਨੀ ਤੇ ਫਿਨਲੈਂਡ ਅਮਰੀਕਾ ਦੇ ਸਹਿਯੋਗੀ ਜਾਂ ਨਜ਼ਦੀਕੀ ਭਾਈਵਾਲ ਨੇ ਤੇ ਅਮਰੀਕੀ ਰਾਸ਼ਟਰੀ ਸੁਰੱਖਿਆ ਲਈ ਖਤਰਾ ਨਹੀਂ ਹਨ। ਰਾਸ਼ਟਰਪਤੀ Donald Trump ਦੇ ਸਾਬਕਾ ਸਲਾਹਕਾਰ ਤੇ ਨੈਸ਼ਨਲ ਸਿਕਿਉਰਿਟੀ ਹੌਕ ਰਹੇ ਜੌਨ ਬੋਲਟਨ ਨੇ ਸ਼ੁੱਕਰਵਾਰ ਨੂੰ ਆਤਮ ਸਮਰਪਣ ਕਰ ਦਿੱਤਾ। ਉਹਨਾਂ ਉੱਤੇ ਗੁਪਤ ਅਤੇ ਸੰਵੇਦਨਸ਼ੀਲ ਜਾਣਕਾਰੀ ਨੂੰ ਸਹੀ ਢੰਗ ਨਾਲ ਨਾ ਸਾਂਭਣ ਦੇ ਦੋਸ਼ ਸਨ। ਆਤਮ ਸਮਰਪਣ ਕਰਨ ਲਈ ਗ੍ਰੀਨ ਬੈਲਟ ਮੈਰੀਲੈਂਡ ਦੀ ਅਦਾਲਤ ਪਹੁੰਚੇ ਬੋਲਟਨ ਨੇ ਪੱਤਰਕਾਰਾਂ ਨਾਲ ਗੱਲਬਾਤ ਨਹੀਂ ਕੀਤੀ। ਰਾਸ਼ਟਰਪਤੀ Trump ਦੇ ਸਾਬਕਾ ਰਾਸ਼ਟਰੀ ਸੁਰੱਖਿਆ ਸਲਾਹਕਾਰ ਤੋਂ ਵਿਰੋਧੀ ਬਣੇ ਜੌਨ ਬੋਲਟਨ ਕਲਾਸੀਫਾਈਡ ਇਨਫੋਰਮੇਸ਼ਨ ਨੂੰ ਠੀਕ ਤਰੀਕੇ ਨਾਲ ਨਾ ਸੰਭਾਲਣ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਨੇ। ਉਹ ਹੁਣ ਇੱਕ ਮਹੀਨੇ ਤੋਂ ਵੀ ਘੱਟ ਸਮੇਂ 'ਚ ਦੋਸ਼ੀ ਠਹਿਰਾਏ ਜਾਣ ਵਾਲੇ ਤੀਜੇ ਹਾਈ ਪ੍ਰੋਫਾਈਲ Trump ਆਲੋਚਕ ਨੇ। ਬੋਲਟਨ ਤੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਵਜੋਂ ਸੇਵਾ ਨਿਭਾਉਂਦੇ ਸਮੇਂ ਈਮੇਲ ਰਾਹੀਂ ਪਰਿਵਾਰਕ ਮੈਂਬਰਾਂ ਨਾਲ ਬਹੁਤ ਜ਼ਿਆਦਾ ਕਲਾਸੀਫਾਈਡ ਇਨਫੋਰਮੇਸ਼ਨ ਸਾਂਝੀ ਕਰਨ ਦਾ ਦੋਸ਼ ਹੈ। ਉਸਨੇ ਕਿਸੇ ਵੀ ਗਲਤ ਕੰਮ ਤੋਂ ਇਨਕਾਰ ਕੀਤਾ ਤੇ ਦਾਅਵਾ ਕੀਤਾ ਕਿ ਉਹ ਆਪਣੇ ਨਿਆਂ ਵਿਭਾਗ ਦੇ ਹਥਿਆਰਾਂ 'ਚ Trump ਦਾ ਨਵੀਨਤਮ ਨਿਸ਼ਾਨਾ ਬਣ ਗਿਆ ਹੈ। ਬੋਲਟਨ ਨੇ ਕਿਹਾ, ਇਹ ਦੋਸ਼ ਸਿਰਫ ਮੇਰੇ ਜਾਂ ਮੇਰੀਆਂ ਡਾਇਰੀਆਂ ਦੇ ਉੱਤੇ ਧਿਆਨ ਕੇਂਦਰਿਤ ਕਰਨ ਬਾਰੇ ਨਹੀਂ ਹਨ, ਸਗੋਂ ਉਸ ਦੇ ਵਿਰੋਧੀਆਂ ਨੂੰ ਡਰਾਉਣ ਦੀ ਉਸ ਦੀ ਤੀਬਰ ਕੋਸ਼ਿਸ਼ ਬਾਰੇ ਨੇ, ਇਹ ਯਕੀਨੀ ਬਣਾਉਣ ਲਈ ਕਿ ਉਹ ਇਕੱਲੇ ਹੀ ਇਹ ਨਿਰਧਾਰਤ ਕਰੇ ਕਿ ਉਸ ਦੇ ਆਚਰਣ ਬਾਰੇ ਕੀ ਕਿਹਾ ਜਾਂਦਾ ਹੈ। ਬੋਲਟਨ ਨੇ ਦੋਸ਼ਾਂ ਨਾਲ ਲੜਨ ਦੀ ਯੋਜਨਾ ਬਣਾਈ ਹੈ। ਤੇਲ, ਪਾਊਡਰ, ਕਰੀਮ ਤੇ ਸਾਬਣ ਬਣਾਉਣ ਵਾਲੀ ਅਮਰੀਕੀ ਕੰਪਨੀ ਜੌਨਸਨ ਐਂਡ ਜੌਨਸਨ ਤੇ ਇੰਗਲੈਂਡ 'ਚ ਇੱਕ ਬਹੁਤ ਵੱਡਾ ਮੁਕੱਦਮਾ ਦਾਇਰ ਕੀਤਾ ਗਿਆ ਹੈ। ਇਹ ਮੁਕੱਦਮਾ 3000 ਲੋਕਾਂ ਵੱਲੋਂ ਕੇਪੀ ਲਾ ਫਰਮ ਵੱਲੋਂ ਦਾਇਰ ਕੀਤਾ ਗਿਆ ਹੈ। ਇਲਜ਼ਾਮ ਹੈ ਕਿ ਇਸ ਕੰਪਨੀ ਦੇ ਟੈਲਕਮ ਪਾਊਡਰ 'ਚ ਕੈਂਸਰ ਹੈ। ਇੱਥੇ ਦੱਸ ਦਈਏ ਕਿ 3000 ਲੋਕਾਂ ਵੱਲੋਂ ਦਾਇਰ ਕੀਤੇ ਗਏ ਇਸ ਮਾਮਲੇ 'ਚ ਕੰਪਨੀ ਤੇ ਇਲਜ਼ਾਮ ਲਗਾਏ ਗਏ ਨੇ ਕਿ ਕੰਪਨੀ ਦੇ ਟੈਲਕਮ ਪਾਊਡਰ 'ਚ ਕੈਂਸਰ ਹੈ। ਕਿਹਾ ਜਾ ਰਿਹਾ ਕਿ ਕੰਪਨੀ ਨੇ ਜਾਣਬੁੱਝ ਕੇ ਅਜਿਹਾ ਬੇਬੀ ਪਾਊਡਰ ਵੇਚਿਆ ਜਿਸ ਵਿੱਚ ਐਸਬੈਸਟੋਸ ਮੌਜੂਦ ਸੀ, ਜਿਸ ਨੂੰ ਕੈਂਸਰ ਪੈਦਾ ਕਰਨ ਵਾਲਾ ਮੰਨਿਆ ਜਾਂਦਾ ਹੈ। ਕੈਨਵੇ ਦਾ ਨਾਮ ਇਸ ਕਰਕੇ ਇਸ ਮਾਮਲੇ 'ਚ ਸ਼ਾਮਲ ਕੀਤਾ ਗਿਆ ਹੈ ਕਿਉਂਕਿ ਉਹ ਜੌਨਸਨ ਐਂਡ ਜੌਨਸਨ ਦੀ ਪੁਰਾਣੀ ਕੰਜ਼ਿਊਮਰ ਹੈਲਥ ਯੂਨਿਟ ਸੀ, ਜਿਸ ਨੂੰ 2023 'ਚ ਵੱਖ ਕਰ ਦਿੱਤਾ ਗਿਆ ਸੀ। ਵਕੀਲਾਂ ਨੇ ਕੰਪਨੀ ਦੇ ਹੀ ਪੁਰਾਣੇ ਦਸਤਾਵੇਜ਼ਾਂ ਅਤੇ ਸਾਇੰਟੀਫਿਕ ਰਿਪੋਰਟਸ ਨੂੰ ਸਬੂਤ ਵਜੋਂ ਵਰਤਿਆ। ਮੁਕੱਦਮੇ 'ਚ ਕਿਹਾ ਗਿਆ ਕਿ ਜੌਨਸਨ ਐਂਡ ਜੌਨਸਨ ਨੂੰ 60 ਦੇ ਦਹਾਕੇ ਤੋਂ ਪਤਾ ਸੀ ਕਿ ਉਸ ਦੇ ਟੈਲਕਮ ਪਾਊਡਰ 'ਚ ਟ੍ਰੈਰਮੋਲਾਈਟ ਅਤੇ ਐਕਟੀਨੋਲਾਈਟ ਵਰਗੇ ਮਿਨਰਲਜ਼ ਮੌਜੂਦ ਨੇ, ਜੋ ਰੇਸ਼ੇਦਾਰ ਯਾਨੀ ਕਿ ਧਾਗੇਨੁਮਾ ਰੂਪ 'ਚ ਹੁੰਦੇ ਨੇ, ਜੋ ਐਸਬੈਸਟੋਸ ਬਣ ਸਕਦੇ ਨੇ ਤੇ ਉਸ ਨਾਲ ਇਨਸਾਨ ਨੂੰ ਕੈਂਸਰ ਹੋ ਸਕਦਾ ਹੈ। ਮਾਮਲਾ ਦਰਜ ਕਰਵਾਉਣ ਵਾਲਿਆਂ ਦਾ ਕਹਿਣਾ ਹੈ ਕਿ ਇਹ ਪਤਾ ਹੋਣ ਦੇ ਬਾਵਜੂਦ ਕੰਪਨੀ ਨੇ ਨਾ ਤਾਂ ਕੋਈ ਚੇਤਾਵਨੀ ਦਿੱਤੀ, ਨਾ ਹੀ ਪਾਊਡਰ ਨੂੰ ਮਾਰਕੀਟ 'ਚ ਜਾਣ ਤੋਂ ਰੋਕਿਆ, ਬਲਕਿ ਉਹ ਇਸ ਨੂੰ ਸ਼ੁੱਧ ਅਤੇ ਸੁਰੱਖਿਅਤ ਦੱਸ ਕੇ ਵੇਚਦੀ ਰਹੀ। ਸ਼ਿਕਾਇਤਕਰਤਾਵਾਂ ਦਾ ਕਹਿਣਾ ਹੈ ਕਿ Johnson and Johnson baby powder ਦੀ ਵਰਤੋਂ ਕਰਕੇ ਉਹਨਾਂ ਨੂੰ ਓਵਰੀ ਦਾ ਕੈਂਸਰ, ਮੈਸੋਥੇਲੀਓਮਾ ਨਾਂ ਦਾ ਕੈਂਸਰ ਅਤੇ ਕਈ ਹੋਰ ਬਿਮਾਰੀਆਂ ਹੋ ਗਈਆਂ ਨੇ, ਪਰ ਕੰਪਨੀ ਨੇ ਇਹਨਾਂ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ। ਕੰਪਨੀ ਦਾ ਕਹਿਣਾ ਹੈ ਕਿ ਉਸ ਦੇ ਪ੍ਰੋਡਕਟ ਹਮੇਸ਼ਾ ਨਿਯਮਾਂ ਦੇ ਹਿਸਾਬ ਨਾਲ ਹੀ ਬਣੇ ਹੁੰਦੇ ਨੇ, ਜੋ ਪੂਰੀ ਤਰ੍ਹਾਂ ਸੇਫ ਨੇ। ਉਹਨਾਂ ਵਿੱਚ ਐਸਬੈਸਟੋਸ ਨਹੀਂ ਹੈ ਤੇ ਨਾ ਹੀ ਉਹ ਕੈਂਸਰ ਪੈਦਾ ਕਰਦੇ ਨੇ। ਉਂਝ ਤਾਂ ਬ੍ਰਿਟੇਨ 'ਚ ਕੰਪਨੀ ਤੇ ਹਜ਼ਾਰਾਂ ਮੁਕੱਦਮੇ ਚੱਲ ਰਹੇ ਨੇ, ਪਰ ਇੰਨਾ ਵੱਡਾ ਮੁਕੱਦਮਾ ਪਹਿਲੀ ਵਾਰ ਦਰਜ ਹੋਇਆ ਹੈ। ਜਾਣਕਾਰੀ ਅਨੁਸਾਰ ਕੰਪਨੀ ਤੇ ਜੋ ਮੁਕੱਦਮਾ ਕੀਤਾ ਗਿਆ ਹੈ, ਉਸ ਵਿੱਚ ਮੁਆਵਜ਼ੇ ਦੀ ਕੀਮਤ ਕਰੀਬ 1 ਬਿਲੀਅਨ ਪਾਉਂਡ ਦੱਸੀ ਜਾ ਰਹੀ ਹੈ, ਜੋ ਕਿ ਭਾਰਤੀ ਰੁਪਈਏ 'ਚ 10,000 ਕਰੋੜ ਰੁਪਏ ਤੋਂ ਵੀ ਜ਼ਿਆਦਾ ਬਣਦੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.